ਜੇ ਸਮਾਜ 'ਚ ਧੱਕਾ ਹੋ ਰਿਹਾ ਹੋਵੇ, ਬੇਇਨਸਾਫੀ ਹੋ ਰਹੀ ਹੋਵੇ, ਸਰਕਾਰ ਵਧੀਕੀ ਕਰਦੀ ਹੋਵੇ, ਉਹਦੇ ਖਿਲਾਫ ਨਾ ਬੋਲਣ ਵਾਲਾ ਨਾ ਸਿੱਖ ਹੁੰਦਾ, ਨਾ ਕਾਮਰੇਡ ਹੁੰਦਾ। ਵਧੀਕੀ ਹੋ ਰਹੀ ਹੋਵੇ, ਧੱਕਾ ਹੋ ਰਿਹਾ ਹੋਵੇ ਤੇ ਉਹਦੇ ਖਿਲਾਫ ਡਟਣ ਵਾਲਾ ਸਿੱਖ ਵੀ ਹੁੰਦਾ ਤੇ ਕਾਮਰੇਡ ਵੀ ਹੁੰਦਾ। ਇਸ ਕਰਕੇ ਦੋਨਾਂ ਵਿਚਾਰਧਾਰਾਵਾਂ ਦੇ ਵਿੱਚ ਹੱਕ ਸੱਚ ਲਈ ਲੜਨ ਦੇ ਲਈ, ਗਲਤ ਨੂੰ ਗਲਤ, ਠੀਕ ਨੂੰ ਠੀਕ ਕਹਿਣ ਦੇ ਵਾਲੇ ਮਾਮਲੇ ਦੇ ਵਿੱਚ ਕੋਈ ਫਰਕ ਨਹੀਂ ਹੈ। ਸਮਾਜ ਦੇ ਵਿੱਚ ਜੋ ਸਰਮਾਇਆ ਇਕੱਠਾ ਹੁੰਦਾ, ਇੱਕ ਪਾਸੇ ਗੁਰਬਤ ਇਕੱਠੀ ਹੁੰਦੀ ਆ, ਉਹਦੇ ਤੇ ਵੀ ਦੋਨਾਂ ਸਿਧਾਂਤਾਂ ਦੇ ਵਿੱਚ ਕੋਈ ਫਰਕ ਨਹੀਂ। ਮਾਰਕਸਵਾਦ ਕਹਿੰਦਾ ਕਿ ਕਿਰਤ ਦੀ ਲੁੱਟ ਕਰਕੇ ਸਰਮਾਇਆ ਇਕੱਠਾ ਹੁੰਦਾ। ਬਾਣੀ ਕਹਿੰਦੀ ਹੈ ਕਿ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ, ਕਿ ਦੂਜੇ ਦਾ ਹੱਕ ਮਾਰ ਕੇ ਇਕੱਠਾ ਹੁੰਦਾ ਹੈਗਾ। ਤੋ ਸਭ ਤੋਂ ਦੁਨੀਆ ਤੇ ਇਸ ਵਿਚਾਰਧਾਰਾ ਜਿਹੜੀ ਮਾਰਕਸਵਾਦ ਵਿਚਾਰਧਾਰਾ, ਇਹ ਸਮਝਦੀ ਆ ਕਿ ਇਹ ਸਮਾਜ ਬਦਲਣਾ ਕਿਵੇਂ ਆ, ਮਨੁੱਖ ਹੱਥੋਂ ਮਨੁੱਖ ਦੀ, ਕੌਮ ਹੱਥੋਂ ਕੌਮ ਦੀ ਲੁੱਟ ਕਿਵੇਂ ਖਤਮ ਕਰਨੀ ਆ, ਸੋਹਣਾ ਸਮਾਜ ਕਿਵੇਂ ਬਣਾਉਣਾ, ਜਿਹਦੇ 'ਚ ਜਾਤ, ਧਰਮ, ਲਿੰਗ, ਖਿੱਤਾ, ਬੋਲੀ, ਰੰਗ ਰੂਪ ਦੇ ਆਧਾਰ ਤੇ ਕੋਈ ਵਿਤਕਰਾ ਜਿਹੜਾ ਹੈਗਾ ਉਹ ਨਾ ਹੋਵੇ। ਉਹ ਵਿਤਕਰੇ ਦਾ ਆਧਾਰ ਜਿਹੜਾ ਹੈਗਾ ਉਹ ਕਾਣੀ ਵੰਡ ਆ, ਲੁੱਟ ਆ। ਔਰ ਸਿੱਖੀ ਵੀ ਇਹ ਕਹਿੰਦੀ ਆ ਕਿ ਜਿਹੜੀ ਜ਼ਬਰ ਦੇ ਨਾਲ, ਪਾਪ ਦੇ ਨਾਲ ਜਿਹੜੀ ਹੈਗੀ ਆ ਮਾਇਆ ਕਿਰਤ ਦੀ ਲੁੱਟ ਕਰਕੇ ਇਕੱਠੀ ਹੁੰਦੀ ਆ। ਤੋ ਇਹਦੇ 'ਚ ਮੂਲ ਤੌਰ ਤੇ ਕੋਈ ਵਖਰੇਵਾਂ ਜਿਹੜਾ ਨਹੀਂ ਹੈਗਾ ਗਾ।